ਨਵੀਆਂ ਫਿਲਮਾਂ ਦੇ ਨਾਲ ਨਾਲ ਵੈਬ ਸੀਰੀਜ਼ ਦਾ ਇੰਤਜ਼ਾਰ ਵੀ ਹੁਣ ਪੰਜਾਬੀ ਦਰਸ਼ਕਾਂ ਨੂੰ ਰਹਿੰਦਾ ਹੈ ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੰਟੀ ਬੈਂਸ ਲੈ ਕੇ ਆ ਰਹੇ ਨੇ ਇੱਕ ਨਵੀਂ ਵੈੱਬ ਸੀਰੀਜ਼ boota te babli। ਇੱਕ ਲਵ ਸਟੋਰੀ ਹੋਏਗੀ ਤੇ ਬੰਟੀ ਬੈਂਸ ਜੋ ਕਿ ਕਈ ਸਾਲਾਂ ਤੋਂ ਇੰਡਸਟਰੀ 'ਚ ਨਵੇਂ ਗਾਇਕ ਲਾਂਚ ਕਰਦੇ ਆ ਰਹੇ ਨੇ, ਹੁਣ ਉਹ ਅਦਾਕਾਰੀ ਦੀ ਦੁਨੀਆ 'ਚ ਕਦਮ ਰੱਖਣ ਜਾ ਰਹੇ ਨੇ। ਇਸ ਵੈੱਬ ਸੀਰੀਜ਼ 'ਚ ਹੋਰ ਕਈ ਨਵੇਂ ਚਿਹਰੇ ਵੀ ਦਿਖਣਗੇ। ਬੰਟੀ ਬੈਂਸ ਦੇ ਨਾਲ ਨਾਲ ਸੀਰੀਜ਼ 'ਚ harshjot ਸਾਥ ਦੇਗੀ ਤੇ ਹੈਪੀ ਔਲਖ ਇਸ ਸੀਰੀਜ਼ ਨੂੰ ਡਾਇਰੈਕਟ ਕਰਨਗੇ। ਸੂਤਰਾਂ ਮੁਤਾਬਿਕ ਇਸ ਵੈੱਬ ਸੀਰੀਜ਼ ਦਾ ਬਜਟ ਕਾਫੀ ਵੱਡਾ ਹੋਣ ਵਾਲਾ ਹੈ ਤੇ ਕਈ ਨਵੇਂ ਸਰਪ੍ਰਾਈਜ਼ ਵੈੱਬ ਸੀਰੀਜ਼ ਦੇ ਐਪੀਸੋਡ ਦੇ ਵਿੱਚ ਵੇਖਣ ਨੂੰ ਮਿਲਣਗੇ। ਦਿਲਜੀਤ ਦੋਸਾਂਝ ਨੇ ਵੀ ਵੈੱਬ ਸੀਰੀਜ਼ ਦਾ ਕਲੈਪ ਬੋਰਡ ਸ਼ੇਅਰ ਕਰਦਿਆਂ ਬੰਟੀ ਬੈਂਸ ਨੂੰ ਵਧਾਈ ਦਿੱਤੀ ਹੈ। ਇਸ ਵੈੱਬ ਸੀਰੀਜ਼ ਦਾ ਸ਼ੂਟ ਸ਼ੁਰੂ ਹੋਣ ਵਾਲਾ ਹੈ ਤੇ ਹੁਣ ਇੰਤਜ਼ਾਰ ਰਹੇਗਾ ਇਸ ਦੇ ਪ੍ਰੀਮੀਅਰ ਹੋਣ ਦਾ।